ਲਓ ਜੀ ਬਾਈ ਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸਪੈਸ਼ਲ ਸਟੀਲ ਦੇ ਫੋੜੇ। ਆਹ ਦੇਖੋ ਬਾਈ ਜੀ, ਅੱਜ ਤਿਆਰ ਕੀਤੇ ਨੇ ਸਪੈਸ਼ਲ ਬਾਈ ਜੀ, ਨਾ ਖਰਾਬ ਹੋਵੇ ਨਾ ਜਰ ਲੱਗੇ ਬਾਈ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਆ ਬਾਈ ਜੀ, ਆਪਣੀਆਂ ਕਹੀਆਂ ਬਰੇਟੇ ਦੀਆਂ ਮਸ਼ਹੂਰ ਨੇ। ਆਹ ਦੇਖੋ ਬਾਈ ਜੀ, ਵੀਰਪਾਲ ਬਰੇਟੇ ਦੀਆਂ ਕਹੀਆਂ ਬਹੁਤ ਮਸ਼ਹੂਰ ਨੇ ਬਾਈ ਜੀ। ਤੇ ਬਾਕੀ ਬਾਈ ਜੀ ਹੁਣ ਮਾੜਾ ਜਿਹਾ ਸਫਾਈ ਜੀ ਕਰਨ ਲੱਗ ਰਹੇ ਆਪਾਂ ਦੁਕਾਨ ਦੀ ਬਾਈ, ਤੇ ਬਾਹਲਾ ਸਮਾਨ ਜਿਹਾ ਖਿਲ ਰਿਹਾ ਬਾਈ। ਤੇ ਆਪਣੀ ਲੋਕੇਸ਼ਨ ਹੈਗੀ ਆ ਬਾਈ ਜੀ ਕ੍ਰਿਸ਼ਨਾ ਮੰਦਿਰ ਦੇ ਕੋਲੇ, ਤੇ ਆਪਣਾ ਬੋਰਡ ਲੱਗਿਆ ਹੋਇਆ ਮਿਸਤਰੀ ਵੀਰਪਾਲ ਐਗਰੀਕਲਚਰ ਵਰਕਸ਼ਾਪ ਬਾਈ ਜੀ। ਇਹ ਆਪਣੀ ਲੋਕੇਸ਼ਨ ਹੈ ਤੇ ਆਹ ਆਪਣੀ ਦੁਕਾਨ ਹੈ ਬਾਈ ਜੀ ਸਾਰੀ। ਤੇ ਹੁਣ ਆਪਣੇ ਲਵੇ ਇਸ ਟਾਈਮ ਬਾਈ ਜੀ ਕਹੀਆਂ ਤਿਆਰ ਨੇ, ਸਟਾਕ ਫੁੱਲ ਹੈ ਬਾਈ ਜੀ। ਜਿਹੜੇ ਵੀ ਭਾਈ ਵੀਰ ਨੇ ਲੈਣੀ ਹੋਈ ਤਾਂ ਆ ਜਿਓ ਬਾਈ ਜੀ ਦੁਕਾਨ ਤੇ, ਤੁਹਾਨੂੰ ਹਾਜ਼ਰ ਮਿਲਣਗੀਆਂ ਬਾਈ ਜੀ ਕਹੀਆਂ। ਬਾਕੀ ਸਟੀਲ ਦੇ ਫੋੜੇ, ਬਾਕੀ ਫੋੜੇ ਵੱਡੇ, ਵੱਟਾਂ ਪੋਚਣ ਵਾਲੇ ਜਿੰਦਰੇ, ਕੰਘੇ, ਤੰਗਲੀਆਂ ਸਭ ਕੁਝ ਹਾਜ਼ਰ ਹੈ ਬਾਈ ਜੀ, ਜਿੰਦਰੇ ਜੁੰਦਰੇ। ਧੰਨਵਾਦ ਬਾਈ ਜੀ।